ਸਿਰਫ ਇਹਨਾਂ ਨੂੰ ਚੱਲਣ ਯੋਗ ਹੀ ਬਣਾਇਆ ਜਾਊਗਾ, ਯਾਨੀ ਡੰਗ ਟਪਾਊ ਕੀਤਾ ਜਾਊਗਾ ਕੰਮ। ਉਹ ਨਹੀਂ ਕੀਤਾ ਜਾਊਗਾ ਕਿ ਇਹ ਕੰਕਰੀਟ ਪੂਰੀਆਂ ਵਧੀਆ ਤਰੀਕੇ ਨਾਲ ਬਣ ਜਾਣ। ਇਹ ਸਾਰਾ ਕੁਝ ਸੀਵਰੇਜ ਬੋਰਡ ਤੇ ਸਾਰੇ ਵਿਭਾਗਾਂ ਦੀ ਆਪਸੀ ਤਾਲਮੇਲ ਦੀ ਘਾਟ ਕਾਰਨ ਹੀ ਹੋ ਰਿਹਾ।
ਉਹਨਾਂ ਨੂੰ ਆਪਣਾ ਇਸ ਰੋਡ ਦਾ 50 ਕੁ ਲੱਖ ਰੁਪਏ ਦਾ ਜਮ੍ਹਾਂ ਕਰਾਇਆ ਹੋਇਆ ਜੀ।
ਜੀ।
ਤੇ ਇੱਕ ਚਹਿਲ ਰੋਡ ਦਾ ਵੀ 50-55 ਕੁ ਲੱਖ ਰੁਪਏ ਦੇ ਲਗਭਗ ਜਮ੍ਹਾਂ ਕਰਾਇਆ ਹੋਇਆ ਹੈ। ਇਹਨਾਂ ਦਾ ਕਹਿਣਾ ਹੈਗਾ ਵੀ ਆਪਾਂ ਨੂੰ ਕਹਿੰਦੇ ਸੀ ਵੀ ਦੋ ਬਰਸਾਤਾਂ ਆ ਜ਼ਰੂਰੀ ਆ। ਹਜੇ ਪਹਿਲੀ ਬਰਸਾਤ ਹੋਈ ਹੈ ਸਰ, ਦੋ ਸੀਜ਼ਨ ਹੁੰਦੇ ਮਤਲਬ।
ਹਾਂ, ਪਰ ਇਹ ਕਹਿੰਦੇ ਸਾਨੂੰ ਲਿਖਤੀ ਤੌਰ ਤੇ ਹਜੇ ਉਹਨਾਂ ਨੇ ਨਹੀਂ ਕਿਹਾ ਕਿ ਸੜਕਾਂ ਕੰਪਲੀਟ ਹੋ ਗਈਆਂ, ਅਸੀਂ ਬਣਾ ਹੀ ਨਹੀਂ ਸਕਦੇ ਇਹ।
ਇਹ ਲਿਖ ਕੇ ਭੇਜ ਦਿੱਤਾ ਆਪਾਂ।
ਤੇ ਹੁਣ ਤੱਕ ਇਹ ਆਸ ਲਾਈ ਜਾ ਰਹੀ ਸੀ, ਝਾਕ ਰੱਖੀ ਜਾ ਰਹੀ ਸੀ ਕਿ B&R ਇਹਨਾਂ ਸੜਕਾਂ ਨੂੰ ਬਣਾ ਦੇਵੇਗਾ ਜਿਹੜੀਆਂ ਸੀਵਰੇਜ ਨੇ ਸੜਕਾਂ ਪੁੱਟੀਆਂ। ਤੇ ਹੁਣ ਇਹ ਪਤਾ ਲੱਗਾ ਹੈ ਕਿ ਸੀਵਰੇਜ ਬੋਰਡ ਨੇ ਹਾਲੇ B&R ਨੂੰ ਇਹ ਸੜਕਾਂ ਹੈਂਡਓਵਰ ਹੀ ਨਹੀਂ ਕੀਤੀਆਂ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਹ ਖਬਰ Faridkot ਦੇ ਉਹਨਾਂ ਲੋਕਾਂ ਨੂੰ ਝਟਕਾ ਲਾ ਸਕਦੀ ਆ, ਜ਼ਬਰਦਸਤ ਝਟਕਾ ਦੇ ਸਕਦੀ ਆ, ਜਿਹੜੇ ਇਹ ਆਸ ਲਾਈ ਬੈਠੇ ਸੀ ਕਿ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਆ ਗਿਆ ਤੇ ਹੁਣ Faridkot ਸ਼ਹਿਰ ਆ ਜਿਹੜਾ ਉਹ ਚਕਾਚੌਂਧ ਹੋ ਜਾਵੇਗਾ, ਸੜਕਾਂ ਦੀ ਕਾਇਆ ਕਲਪ ਹੋ ਜਾਵੇਗੀ ਤੇ ਸ਼ਹਿਰ ਦੁਲਹਨ ਵਾਂਗ ਸਵਾਰਿਆ ਜਾਵੇਗਾ। ਪਰ ਅਜਿਹਾ ਨਹੀਂ ਹੋਣ ਵਾਲਾ। ਨਗਰ ਕੌਂਸਲ ਤਾਂ ਆਪਣਾ ਫਰਜ਼ ਨਿਭਾ ਰਿਹਾ ਹੈ ਤੇ ਫੁੱਟਪਾਥਾਂ ਨੂੰ ਰੰਗ ਰੋਗਨ ਕਰ ਰਿਹਾ ਹੈ, ਪਰ ਉੱਥੇ ਸੜਕਾਂ ਦੀ ਹਾਲਾਤ ਬਹੁਤ ਖਰਾਬ ਆ। ਤੇ ਹੁਣ ਤੱਕ ਇਹ ਆਸ ਲਾਈ ਜਾ ਰਹੀ ਸੀ, ਝਾਕ ਰੱਖੀ ਜਾ ਰਹੀ ਸੀ ਕਿ B&R ਇਹਨਾਂ ਸੜਕਾਂ ਨੂੰ ਬਣਾ ਦੇਵੇਗਾ ਜਿਹੜੀਆਂ ਸੀਵਰੇਜ ਨੇ ਸੜਕਾਂ ਪੁੱਟੀਆਂ। ਤੇ ਹੁਣ ਇਹ ਪਤਾ ਲੱਗਾ ਹੈ ਕਿ ਸੀਵਰੇਜ ਬੋਰਡ ਨੇ ਹਾਲੇ B&R ਨੂੰ ਇਹ ਸੜਕਾਂ ਹੈਂਡਓਵਰ ਹੀ ਨਹੀਂ ਕੀਤੀਆਂ ਤੇ ਇਹ ਹਲੇ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਦੱਸਿਆ ਹੀ ਨਹੀਂ ਕਿ ਇਹ ਸੜਕਾਂ ਮੁਕੰਮਲ ਹੋ ਗਈਆਂ ਤੇ ਤੁਸੀਂ ਹੁਣ ਇਹਨਾਂ ਨੂੰ ਬਣਾ ਸਕਦੇ ਹੋ, ਜਿਸ ਕਰਕੇ ਉਹ ਇਹਨਾਂ ਸੜਕਾਂ ਨੂੰ ਬਣਾਉਣ ਤੋਂ ਅਸਮਰੱਥ ਆ। ਇਹ ਜਾਣਕਾਰੀ ਮਿਲੀ ਆ ਕਿ ਇਹਨਾਂ ਸੜਕਾਂ ਦੀ ਮੁਰੰਮਤ ਲਈ ਜਿਹੜਾ 1 ਕਰੋੜ 40 ਲੱਖ ਰੁਪਈਆ ਜਮ੍ਹਾਂ ਕਰਾਉਣ ਦੇ ਲਈ ਸੀਵਰੇਜ ਬੋਰਡ ਨੂੰ ਕਿਹਾ ਗਿਆ ਸੀ, ਉਸ ਵਿੱਚੋਂ ਉਹਨਾਂ ਨੇ 50 ਕੁ ਲੱਖ ਤਾਂ ਜਮ੍ਹਾਂ ਕਰਾ ਦਿੱਤਾ ਤੇ ਬਾਕੀ ਹਾਲੇ ਫੰਡ ਨਾ ਹੋਣ ਦਾ ਕਹਿ ਕੇ ਟਾਲਾ ਮਾਰ ਦਿੱਤਾ ਹੈ। ਇਸੇ ਤਰ੍ਹਾਂ ਚਾਹਲ ਰੋਡ ਤੇ ਸੀਵਰੇਜ ਪਾਇਆ ਗਿਆ ਸੀ, ਉੱਥੇ ਵੀ ਕੁਝ ਪੈਸੇ ਹਾਲੇ ਘੱਟ ਜਮ੍ਹਾਂ ਕਰਾਏ ਆ ਤੇ ਉੱਥੇ ਵੀ ਉਸ ਨੂੰ ਪੂਰਾ ਨਹੀਂ ਕੀਤਾ ਗਿਆ। ਤੇ ਨਾ ਹੀ ਉਹ ਸੜਕ ਤੇ ਨਾ ਹੀ ਇਹ ਪ੍ਰਮੁੱਖ ਸੜਕਾਂ ਜਿੱਥੇ ਮੇਲਾ ਲੱਗਣਾ, ਜਿਹੜੀਆਂ ਮਿੰਨੀ ਸੈਕਟਰੀਏਟ ਨੂੰ, ਸਟੇਸ਼ਨ ਨੂੰ, ਸਿਵਲ ਹਸਪਤਾਲ ਨੂੰ, ਸਾਦਕ ਰੋਡ ਨੂੰ, ਫਿਰੋਜ਼ਪੁਰ ਰੋਡ ਨੂੰ, ਸਾਰੇ ਪਾਸੇ ਨੂੰ ਇਹੀ ਸੜਕ ਜਾਂਦੀ ਆ। ਅਧਿਕਾਰੀਆਂ ਦੇ, ਅਫਸਰਾਂ ਦੇ ਘਰਾਂ ਨੂੰ ਇਸ ਸੜਕ ਉੱਤੋਂ ਦੀ ਜਾਣਾ ਪੈਂਦਾ ਹੈ, ਉਹਨਾਂ ਦੇ ਦਫ਼ਤਰਾਂ ਨੂੰ ਇਸ ਸੜਕ ਉੱਤੋਂ ਦੀ ਜਾਣਾ ਪੈਂਦਾ ਤੇ ਸਭ ਤੋਂ ਮਾੜਾ ਹਾਲ ਇਸ ਸੜਕ ਦਾ ਸੀਵਰੇਜ ਬੋਰਡ ਨੇ ਕਰ ਰੱਖਿਆ ਹੈ। ਗੱਲ ਇਹਦੇ ਵਿੱਚ ਹੋਰ ਵੀ ਆ, ਜਿਹੜੇ ਪਤਾ ਲੱਗਿਆ ਹੈ ਕਿ ਇਨ ਸੜਕਾਂ ਬਣਨ ਦੇ ਵਿੱਚ ਸੀਵਰੇਜ ਬੋਰਡ ਨੇ ਕਾਫੀ ਬੇਨਿਯਮੀਆਂ ਕੀਤੀਆਂ। ਇਹ ਵੀ ਪਤਾ ਲੱਗਾ ਹੈ ਕਿ ਨਕਸ਼ੇ ਦੇ ਵੀ ਬਿਲਕੁਲ ਉਲਟ ਜਾ ਕੇ ਇਹ ਸੜਕਾਂ, ਕਿਉਂਕਿ ਜਿਹੜੀ ਇਹ ਸੜਕ ਤੁਸੀਂ ਦੇਖ ਰਹੇ ਹੋ ਆ ਰਹੀ ਹੈ ਇੱਧਰਲੇ ਪਾਸਿਓਂ, ਇੱਧਰੋਂ ਜਿਹੜੀ ਇਹ ਸੜਕ ਇਹ ਆ ਰਹੀ ਹੈ, ਇਸ ਪਾਸੇ ਸੀਵਰੇਜ ਪਾਇਆ ਗਿਆ, ਇਹ ਬੱਸ ਸਟੈਂਡ ਵਾਲੇ ਪਾਸਿਓਂ ਸੱਜਾ ਹੱਥ ਆ। ਤੇ ਜਦੋਂ ਇਹ ਸੜਕ ਭਾਈ ਕਨ੍ਹਈਆ ਜੀ ਚੌਕ ਤੋਂ ਉੱਪਰ ਦੀ ਘੁੰਮ ਕੇ ਆਉਂਦੀ ਆ ਤਾਂ ਇਹ ਇੱਧਰੋਂ ਖੱਬਾ ਹੱਥ ਹੋ ਜਾਂਦਾ, ਜਦੋਂ ਕਿ ਇਹ ਨਕਸ਼ੇ ਦੇ ਮੁਤਾਬਕ ਸੱਜੇ ਹੱਥ ਸੜਕ ਬਣਨੀ ਸੀ, ਸੱਜੇ ਹੱਥ ਸੀਵਰੇਜ ਜਾਣਾ ਸੀ ਤੇ ਖੱਬੇ ਹੱਥ ਸੀਵਰੇਜ ਪਾਇਆ ਗਿਆ। ਇੱਥੋਂ ਇੱਕ ਤਾਂ ਨਕਸ਼ਾ ਬਦਲ ਦਿੱਤਾ ਗਿਆ। ਦੂਜਾ ਇਹ ਕਿ ਇਹਦੇ ਤੇ ਜਿਹੜੀ ਲੇਅਰ ਪਾਈ ਗਈ ਆ ਮਿੱਟੀ ਦੀ, ਉਹ ਪੁੱਟ-ਪੁੱਟ ਕੇ ਲੇਅਰਾਂ ਵਿੱਚ ਨਹੀਂ ਪਾਈ ਗਈ, ਇੱਕੋ ਲੇਅਰ ਵਿੱਚ ਪਾਈ ਗਈ ਆ, ਜਿਸ ਕਰਕੇ ਹਾਲੇ ਤੱਕ ਇਹ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ ਕਿ ਇਹ ਬਣ ਸਕੇ। ਇੱਕ ਗੱਲ ਹੋਰ ਜੋ ਸਾਹਮਣੇ ਆਈ ਆ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਲਈ ਲਿਖਿਆ ਗਿਆ ਸੀ B&R ਨੂੰ, ਉਹ ਲਿਖਿਆ ਗਿਆ ਸੀ ਕਿ ਇੱਕ ਸੜਕ ਇਹ 4 ਮੀਟਰ ਪੱਟੀ ਜਾਵੇਗੀ ਤੇ ਲੰਬਾਈ ਦੇ ਵਿੱਚ ਇਹ ਇਧਰੋਂ ਅੱਗੇ ਕੋਤਵਾਲੀ ਤੋਂ ਅੱਗੇ ਇਹ 286 ਮੀਟਰ ਤੱਕ ਪੱਟੀ ਜਾਣੀ ਸੀ। ਪਰ ਹੁਣ ਜਿਹੜੀ ਇਹ ਮਿਣਤੀ ਦੇ ਵਿੱਚ ਆਈ ਆ ਕਿ ਇਹ ਸਾਰੀ ਸੜਕ, ਇਹਦੇ ਨਾਲ ਨਾਲ ਇਧਰਲੇ ਪਾਸੇ ਵਾਲੀ ਸੜਕ, ਦੋਨੇ ਪਾਸੇ ਵਾਲੀ ਸੜਕ ਪੱਟ ਦਿੱਤੀ। ਇੱਕ ਪਾਸਾ ਤਾਂ ਪੂਰੀ ਤਰ੍ਹਾਂ ਹੀ ਪੱਟਿਆ ਜਾ ਚੁੱਕਿਆ, ਜਿਹੜਾ 7 ਮੀਟਰ ਦੇ ਕਰੀਬ, 8 ਮੀਟਰ ਦੇ ਕਰੀਬ ਆ, ਜਿਹੜਾ ਕਿ 4 ਦੀ ਬਜਾਏ 8 ਹੋ ਗਿਆ। ਤੇ ਦੂਸਰਾ ਜਿਹੜਾ 286 ਦੀ ਟੋਟਲ ਜਿਹੜੀ ਲੰਬਾਈ ਸੀ ਇਹਦੀ, 286 ਮੀਟਰ ਜਿਹੜੀ ਕਿਹਾ ਗਿਆ ਸੀ ਕਿ ਇੰਨੇ 'ਚ ਬਣਨੀ ਆ, ਤੇ ਉਹ 286 ਦੀ ਜਗ੍ਹਾ 350 ਮੀਟਰ ਪੁੱਟ ਦਿੱਤੀ ਗਈ ਆ ਤੇ ਉਹਦੇ ਵਿੱਚ 50 ਮੀਟਰ ਦੇ ਕਰੀਬ ਉਹ ਟੋਟਾ ਵੀ ਪੱਟ ਦਿੱਤਾ ਗਿਆ ਹੈ, ਜਿਹੜਾ ਹਾਲ ਹੀ ਵਿੱਚ ਨਵਾਂ ਬਣਿਆ ਸੀਗਾ। ਸਾਦਕਵਾਲ ਚੌਕ ਤੋਂ ਲੈ ਕੇ ਕੋਤਵਾਲੀ ਤੱਕ ਜਿਹੜੀ ਬਣੀ ਸੀ ਇਹ, ਇਹਦੇ ਵਿੱਚੋਂ 50 ਫੁੱਟ ਦੇ ਕਰੀਬ ਉਹ ਨਵੀਂ ਬਣੀ ਸੜਕ ਵੀ ਪੁੱਟ ਦਿੱਤੀ ਗਈ ਆ। ਹੁਣ ਦੇਖਿਆ ਜਾਵੇ ਤਾਂ ਨਗਰ ਕੌਂਸਲ ਨੇ ਆਪਣੇ ਹਿਸਾਬ ਦੇ ਨਾਲ ਜਿਹੜਾ ਕੰਮ ਕਰਨਾ, ਇਹ ਦੇਖੋ ਉਹ ਨਗਰ ਕੌਂਸਲ ਵਾਲੇ ਲੱਗੇ ਹੋਏ ਆ ਡਿਵਾਈਡਰਾਂ ਦੀ ਸਫਾਈ ਕਰਨ ਤੇ ਜਿਹੜੀਆਂ ਸੜਕਾਂ ਨਗਰ ਕੌਂਸਲ ਕੋਲੇ ਆ ਉਹਨਾਂ ਨੂੰ ਬਣਾਉਣ, ਪਰ ਇੱਧਰ ਸੜਕਾਂ ਦਾ ਇਹ ਹਾਲ ਆ, ਜਿਹੜੀਆਂ ਸੀਵਰੇਜ ਵਿਭਾਗ ਨੇ ਇਹ ਸੜਕਾਂ ਪੱਟੀਆਂ ਉਹਨਾਂ ਦਾ ਇਹ ਹਾਲ ਆ ਕਿ ਇਹ ਹਜੇ ਬਣਨ ਦਾ ਨਾਂ ਨਹੀਂ ਲੈ ਰਿਹਾ। ਪਤਾ ਚੱਲਿਆ ਹੈ ਕਿ ਪ੍ਰਸ਼ਾਸਨ ਵੱਲੋਂ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਨੂੰ ਲੈ ਕੇ ਇਹਨਾਂ ਸੜਕਾਂ ਨੂੰ ਬਣਾਉਣ ਲਈ ਕਿਹਾ ਜਾ ਰਿਹਾ ਹੈ, ਦਾਅਵਾ ਕੀਤਾ ਜਾ ਰਿਹਾ ਕਿ ਬਣਾ ਦਿੱਤੀਆਂ ਜਾਣਗੀਆਂ, ਪਰ ਇਹ ਸੜਕਾਂ ਉਸ ਤਰੀਕੇ ਨਹੀਂ ਬਣਨਗੀਆਂ ਜਿਸ ਲੈਵਲ ਤੇ ਸੜਕ ਇਹ ਬਣਨੀ ਚਾਹੀਦੀ ਸੀ। ਸਿਰਫ ਇਹਨਾਂ ਨੂੰ ਚੱਲਣ ਯੋਗ ਹੀ ਬਣਾਇਆ ਜਾਊਗਾ, ਯਾਨੀ ਡੰਗ ਟਪਾਊ ਕੀਤਾ ਜਾਊਗਾ ਕੰਮ, ਉਹ ਨਹੀਂ ਕੀਤਾ ਜਾਊਗਾ ਕਿ ਇਹ ਕੰਕਰੀਟ ਪੂਰੀਆਂ ਵਧੀਆ ਤਰੀਕੇ ਨਾਲ ਬਣ ਜਾਣ। ਇਹ ਸਾਰਾ ਕੁਝ ਸੀਵਰੇਜ ਬੋਰਡ ਤੇ ਸਾਰੇ ਵਿਭਾਗਾਂ ਦੀ ਆਪਸੀ ਤਾਲਮੇਲ ਦੀ ਘਾਟ ਕਾਰਨ ਹੀ ਹੋ ਰਿਹਾ। ਨਗਰ ਕੌਂਸਲ ਦੇ ਪ੍ਰਧਾਨ ਨਿੰਦਰਪਾਲ ਨਿੰਦਾ ਨੇ ਵੀ ਦੱਸਿਆ ਕਿ ਵਿਭਾਗਾਂ ਦੀ ਆਪਸ ਵਿੱਚ ਕੋਈ ਤਾਲਮੇਲ ਨਾ ਹੋਣ ਕਾਰਨ ਇਹ ਸਾਰੀ ਸਥਿਤੀ ਬਣ ਜਾਂਦੀ ਹੈ, ਬਣੀ ਹੋਈ ਆ। ਸਾਰੀ ਗੱਲ ਤੁਸੀਂ ਸੁਣੀ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ Faridkot ਦੀਆਂ ਸੜਕਾਂ ਦੇ ਤੇ ਬਾਬਾ ਫਰੀਦ ਦੇ ਮੇਲੇ ਤੋਂ ਪਹਿਲਾਂ ਸੜਕਾਂ ਲਈ ਕੀ ਹੋਣ ਵਾਲਾ। ਪਰ ਆਪਾਂ ਨਾਲ ਦੀ ਨਾਲ ਹੁਣ ਸੀਵਰੇਜ ਬੋਰਡ ਦਾ ਪੱਖ ਵੀ ਸੁਣ ਲੈਂਦੇ ਆ ਕਿ ਉਹ ਕੀ ਕਹਿੰਦਾ ਇਸ ਮਾਮਲੇ ਦੇ ਵਿੱਚ। ਆਓ ਗੱਲ ਕਰਦੇ ਹਾਂ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸੀਵਰੇਜ ਬੋਰਡ ਦੇ ਜੇਈ ਸ਼੍ਰੀ ਪਰਵੇਜ਼ ਕੁਮਾਰ।
ਇੱਕ ਤਾਂ ਕੀ ਹੈਗਾ ਜੀ, ਜੋ ਫੰਡ ਸੀਗੇ ਜੀ,
ਜੀ,
ਉਹਨਾਂ ਨੂੰ ਆਪਣਾ ਇਸ ਰੋਡ ਦਾ 50 ਕੁ ਲੱਖ ਰੁਪਏ ਦਾ ਜਮ੍ਹਾਂ ਕਰਾਇਆ ਹੋਇਆ ਜੀ।
ਜੀ।
ਤੇ ਇੱਕ ਚਹਿਲ ਰੋਡ ਦਾ ਵੀ 50-55 ਕੁ ਲੱਖ ਰੁਪਏ ਦੇ ਲਗਭਗ ਜਮ੍ਹਾਂ ਕਰਾਇਆ ਹੋਇਆ ਹੈ। ਇਹਨਾਂ ਦਾ ਕਹਿਣਾ ਹੈਗਾ ਵੀ ਆਪਾਂ ਨੂੰ ਕਹਿੰਦੇ ਸੀ ਵੀ ਦੋ ਬਰਸਾਤਾਂ ਆ ਜ਼ਰੂਰੀ ਆ।
ਹਜੇ ਪਹਿਲੀ ਬਰਸਾਤ ਹੋਈ ਹੈ ਸਰ, ਦੋ ਸੀਜ਼ਨ ਹੁੰਦੇ ਮਤਲਬ।
ਹਾਂ, ਪਰ ਇਹ ਕਹਿੰਦੇ ਸਾਨੂੰ ਲਿਖਤੀ ਤੌਰ ਤੇ ਹਜੇ ਉਹਨਾਂ ਨੇ ਨਹੀਂ ਕਿਹਾ ਕਿ ਸੜਕਾਂ ਕੰਪਲੀਟ ਹੋ ਗਈਆਂ, ਅਸੀਂ ਬਣਵਾ ਹੀ ਨਹੀਂ ਸਕਦੇ ਇਹ।
ਇਹ ਲਿਖ ਕੇ ਭੇਜ ਦਿੱਤਾ ਆਪਾਂ ਤਾਂ।
ਭੇਜਤਾ ਲਿਖ ਕੇ?
ਹਾਂ।
ਇੱਕ ਉਹ ਕਹਿੰਦੇ ਵੀ ਜਿਹੜਾ ਇਹ ਸੀਵਰੇਜ ਸੀ, ਜਾਂਦੇ ਵਾਰੀ ਤਾਂ ਸੱਜੇ ਹੱਥ ਪਾਇਆ ਗਿਆ ਬੱਸ ਸਟੈਂਡ ਵਾਲੇ ਪਾਸੇ ਜਿਹੜਾ ਭਾਈ ਕਨ੍ਹਈਆ ਚੌਕ ਨੂੰ, ਤੇ ਦੂਜੇ ਪਾਸੇ ਇਹਨਾਂ ਨੇ ਉਹ ਖੱਬੇ ਹੱਥ ਕਰਤਾ ਬਿਨਾਂ ਕਿਸੇ ਨਕਸ਼ੇ ਤੋਂ ਹੀ।
ਨਹੀਂ ਨਹੀਂ
ਕੋਤਵਾਲੀ ਦੇ ਸਾਹਮਣੇ।
ਨਹੀਂ ਨਹੀਂ, ਉਹਦੀ ਆਪਾਂ ਮਨਜ਼ੂਰੀ ਲਈ ਵੀ ਹੈ, ਇੱਦਾਂ ਦੀ ਗੱਲ ਨਹੀਂ।
ਓਕੇ। ਤੀਜੀ ਇੱਕ ਇਹ ਵੀ ਕਹਿ ਰਹੇ ਆ ਕਿ ਇਹਨਾਂ ਨੇ 7-8 ਮੀਟਰ ਸੜਕ ਪੱਟਤੀ, 4 ਮੀਟਰ ਤੇ 286 ਦੀ ਮਨਜ਼ੂਰੀ ਸੀਗੀ ਇਹਨਾਂ ਕੋਲੇ, ਇਹਨਾਂ ਨੇ 7 ਮੀਟਰ ਤੇ 350 ਮੀਟਰ ਪੱਟਤੀ, 7-8 ਮੀਟਰ ਦੇ ਕਰੀਬ ਚੌੜੀ।
ਇੱਕ ਤਾਂ ਐਂ ਨਾ ਜੀ ਹਾਲੀ ਸਾਹਿਬ, ਜਿਹੜੀ ਗਾਈਡਲਾਈਨਸ ਆ ਵੀ ਜੇ ਜੋ ਰੋਡ ਦੀ ਪੋਜੀਸ਼ਨ ਸੀ ਪਹਿਲਾਂ, ਤੁਸੀਂ ਦੱਸੋ ਵੀ ਇਹ ਸੜਕ ਨਵੀਂ ਬਣੀ ਹੋਈ ਸੀਗੀ ਜੀ?
ਜੀ। ਉੱਥੋਂ ਉਹ ਕਹਿੰਦੇ ਅੱਗੋਂ 30-40 ਜਿਹੜਾ ਮੀਟਰ ਉਹ ਨਵੀਂ ਬਣੀ ਹੋਈ ਸੀ, ਕੋਤਵਾਲੀ ਤੋਂ ਅੱਗੇ ਜਿਹੜੀ ਸੀ।
ਉਹ ਜਿਹੜੇ ਕੋਤਵਾਲੀ ਤੋਂ ਅੱਗੇ ਵਾਲਾ ਟੋਟਾ ਹੀ, ਮਤਲਬ ਉਹਨਾਂ ਦੇ ਟੋਟਾ ਸੀ ਨਾ ਜੀ, ਬਾਕੀ ਤਾਂ ਸਾਰੀ ਰੋਡ ਹੀ ਉੱਦਾਂ ਦੀ ਸੀਗੀ ਜੀ।
ਬਾਕੀ ਤਾਂ ਪੁਰਾਣੀ ਸੀ, ਹਾਂ, ਉਹ ਤਾਂ ਰੁਕੀ ਹੋਈ ਸੀ।
ਹਾਂ ਹਾਂ, ਆਪਾਂ ਉੱਥੇ ਸੀਵਰ ਪਾਤਾ ਹੈਗਾ ਜੀ। ਤੇ ਜੋ ਰੇਟ ਸੀਗੇ, ਜੋ ਇਹ ਬੀਟੀ ਬਿੱਲ ਜਿੰਨਾ ਆਪਣੇ ਕੋਲ ਫੰਡ ਸੀ, ਆਪਾਂ ਇਹਨਾਂ ਨੂੰ ਜਮ੍ਹਾਂ ਕਰਾ ਦਿੱਤਾ।
ਹਾਂ, ਉਹ ਕਹਿੰਦੇ 1 ਕਰੋੜ 40 ਲੱਖ ਸੀ ਤੇ 50 ਲੱਖ ਕਰਾਇਆ ਹੋਇਆ ਸਾਨੂੰ।
ਦੇਖੋ ਜੀ, ਆਪਣੇ ਕੋਲ ਤਾਂ ਜਿੰਨਾ ਫੰਡ ਸੀਗਾ ਜੀ, ਆਪਾਂ ਇਹਨਾਂ ਨੂੰ ਉਸ ਹਿਸਾਬ ਨਾਲ ਜਮ੍ਹਾਂ ਕਰਾਤਾ ਸੀਗਾ ਜੀ।
ਠੀਕ ਹੈ, ਯਾਨੀ ਹੁਣ ਤੁਹਾਡੇ ਕਹਿਣ ਮੁਤਾਬਕ ਆ ਕਿ ਤੁਸੀਂ ਹੈਂਡਓਵਰ ਕੀਤੀਆਂ, ਉਹ ਕਹਿੰਦੇ ਨਹੀਂ ਕੀਤੀਆਂ ਹਜੇ।
ਜੋ ਰੋਡ ਦੀ ਕੰਡੀਸ਼ਨ ਸੀ। ਹਾਂ, ਨਹੀਂ, ਆਪਣੇ ਵੱਲੋਂ ਤਾਂ ਹੈਂਡਓਵਰ ਹੀ ਹੈ। ਇਹਨਾਂ ਨੇ ਹਜੇ ਕਿਹਾ ਵੀ ਰੋਡ ਦੀ ਹਜੇ ਕਹਿੰਦੇ ਪੋਲੀ ਹੈ ਜਗ੍ਹਾ, ਕਿ ਅਸੀਂ ਰੋਡ ਜਿਹੜੀ ਹੈਗੀ ਆ ਰੋਕ ਕੇ ਬਣਾਵਾਂਗੇ, ਜੀਐਸਬੀ ਪਾਉਣ ਲੱਗੇ ਆ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ।
ਹਾਂ, ਉਹ ਤਾਂ ਇੱਕ ਵਾਰੀ ਉਹਨੂੰ ਚਾਲੂ ਹਾਲਤ ਦੇ ਵਿੱਚ ਕਰਨ।
ਆਪਣੇ ਵੱਲੋਂ ਤਾਂ ਦੇਖੋ ਜੀ, ਹੁਣ ਇੱਕ ਵਾਰੀ ਜਿਵੇਂ ਹਦਾਇਤਾਂ ਹੋਈਆਂ ਸੀਗੀਆਂ ਵੀ ਰੈਸਟੋਰੇਸ਼ਨ ਕਰਕੇ ਜੋ ਵੀ ਹੈਗਾ, ਇੱਕ ਵਾਰੀ ਇਹਦੇ ਤੇ ਦੁਬਾਰਾ ਮਿੱਟੀ ਤੇ ਪੱਥਰ ਪਾ ਕੇ ਇਹਨੂੰ ਲੈਵਲ ਕਰਵਾ ਦਿਓ, ਉਹ ਆਪਾਂ ਕਰਵਾ ਦਿੱਤੀਆਂ ਜੀ। ਕੱਲ੍ਹ ਹੀ ਮੇਰੇ ਲੇਬਰ ਲੱਗ ਕੇ ਕੱਲ੍ਹ ਹੀ ਕਰਵਾਤਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਹੁਣ ਇਹਨਾਂ ਨੇ ਪਾਉਣਾ ਹੈਗਾ ਇਹਦੇ ਉੱਤੇ ਇੱਕ ਵਾਰੀ ਜੀਐਸਬੀ ਵਗੈਰਾ ਪਾ ਦੇਣਗੇ, ਬਾਅਦ ਚ ਇਹਦੇ ਤੋਂ ਬਿਟੂਮਨ ਪਾ ਦੇਣਗੇ ਜੀ, ਕਿਉਂਕਿ ਦੋ ਰੇਨੀ ਸੀਜ਼ਨ ਤਾਂ ਚਾਹੀਦੀ ਹੁੰਦੀ ਹੈ ਜੀ।
ਸਿਰਫ ਇਹਨਾਂ ਨੂੰ ਚੱਲਣ ਯੋਗ ਹੀ ਬਣਾਇਆ ਜਾਊਗਾ, ਯਾਨੀ ਡੰਗ ਟਪਾਊ ਕੀਤਾ ਜਾਊਗਾ ਕੰਮ, ਉਹ ਨਹੀਂ ਕੀਤਾ ਜਾਊਗਾ ਕਿ ਇਹ ਕੰਕਰੀਟ ਪੂਰੀਆਂ ਵਧੀਆ ਤਰੀਕੇ ਨਾਲ ਬਣ ਜਾਣ। ਇਹ ਸਾਰਾ ਕੁਝ ਸੀਵਰੇਜ ਬੋਰਡ ਤੇ ਸਾਰੇ ਵਿਭਾਗਾਂ ਦੀ ਆਪਸੀ ਤਾਲਮੇਲ ਦੀ ਘਾਟ ਕਾਰਨ ਹੀ ਹੋ ਰਿਹਾ।
ਉਹਨਾਂ ਨੂੰ ਆਪਣਾ ਇਸ ਰੋਡ ਦਾ 50 ਕੁ ਲੱਖ ਰੁਪਏ ਦਾ ਜਮ੍ਹਾਂ ਕਰਾਇਆ ਹੋਇਆ ਜੀ।
ਜੀ।
ਤੇ ਇੱਕ ਚਹਿਲ ਰੋਡ।